ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਦੇਖਾਂਗੇ ਆਪਾਂ ਪੰਜਾਬੀ ਯੂਨੀਵਰਸਿਟੀ ਐਗਰੀਕਲਚਰ ਦਾ ਮੇਲਾ ਜਿਹੜਾ ਚੌਵੀ ਤੇ ਪੱਚੀ ਤਰੀਕ ਨੂੰ ਲੱਗਿਆ ਸੀਗਾ ਆਪਣਾ ਲੁਧਿਆਣੇ ਕੱਲ੍ਹ ਦੀ ਤਰੀਕ 'ਚ। ਤੇ ਮੇਲੇ ਦੇ ਵਿੱਚ ਕੀ ਕੁਛ ਖਾਸ ਸੀਗਾ ਤੇ ਮੀਂਹ ਦੇ ਕਰਕੇ ਥੋੜ੍ਹਾ ਜਿਹਾ ਮੇਲਾ ਪਹਿਲੇ ਦਿਨ ਥੋੜ੍ਹਾ ਜਿਹਾ ਘੱਟ ਰੁਝਾਨ ਰਿਹਾ ਤੇ ਦੂਜੇ ਦਿਨ ਕਿਸਾਨ ਹੁਮਾ ਹੁਮਾ ਕੇ ਪਹੁੰਚੇ ਹੋਏ ਸੀਗੇ। ਤੇ ਆਪਾਂ ਦੇਖਾਂਗੇ ਮੇਲੇ ਵਿੱਚ ਕੀ ਕੁਛ ਖਾਸ ਸੀਗਾ ਤੇ ਤੁਹਾਨੂੰ ਦਿਖਾਉਂਦੇ ਹੈਗੇ। ਆਜੋ ਜੀ, ਦੇਖਦੇ ਹੋ ਮੇਲਾ।
ਅੱਛਾ, ਆਪਣੇ ਆਪ ਹੀ ਚੱਲ
ਹਾਂਜੀ, ਆਟੋਮੈਟਿਕ ਵਿੱਚ ਲੱਗਿਆ ਵੋਲਟਮੀਟਰ। ਇਹ ਤੋਂ ਬੰਦ ਕਰ ਲਓ ਬਾਅਦ ਆਹ ਸੁੱਚ।
ਆਹ ਕਾਹਦੇ ਵਾਸਤੇ?
ਕਿਹੜਾ ਜੀ? ਇਹ ਵੋਲਟੇਜ ਚੈੱਕ ਕਰਨੇ ਵਾਸਤੇ, ਅੱਧੋ ਅੱਧ ਵੋਲਟੇਜ ਚੈੱਕ ਘੱਟ ਵੱਧ ਦੇਖ ਸਕਦੇ ਲੋਕਾਂ ਦੇ। ਆਟੋਮੈਟਿਕ ਕੱਲ੍ਹ ਨੂੰ ਵੋਲਟੇਜ ਚੱਕਰ ਹੋ ਰਹੀ ਹੈ ਕੋਈ ਵੀ।
प्रोटेक्शन की प्रोटेक्शन जैसे कि ड्राई रन प्रोटेक्शन, मोटर को पानी नहीं उठाएगी तो ये सूखी नहीं चलने देगा। Voltage single phase से।
ਇਹ ਹੈਗੇ ਨੇ ਜੀ ਆਪਣੇ ਸਟਾਰਟਰ, ਬਹੁਤ ਤਰ੍ਹਾਂ ਦੇ ਸਟਾਰਟਰ ਨੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਸਟਾਰਟਰ। ਇਹ ਸਟਾਰਟਰਾਂ ਦੀ ਸਟਾਲ ਆ ਗਈ ਲਾਈ ਹੋਈ ਸੀਗੀ, ਬਹੁਤ ਥੋੜ੍ਹੀ ਜਿਹੀ ਜਾਣਕਾਰੀ ਵੀ ਦਿੱਤੀ ਆ ਬਾਈ ਨੇ। ਆਜੋ ਦੇਖਦੇ ਹਾਂ।
उसमें भी सोलर सोलर कंट्रोलर है ये, जो सोलर पंप के के थ्रू आपका चलेगा। जो नॉर्मल मोटर है ना, उसको भी सोलर में चलाना है तो उसके थ्रू चल जाएगा। इसके अंदर दोनों ऑप्शन है, आप सोलर में भी चला सकते हैं, ग्रिड में भी चला सकते हैं। दोनों एमसीबी है। यहाँ पे सोलर का कनेक्शन करना है, यहाँ पे ग्रिड का कनेक्शन करना है और बाहर से ये चेंज ओवर है। तो आप सोलर में चलाना है तो सोलर पे कर लीजिए, ग्रिड पे चलाना है ग्रिड पे कर लीजिए। एक्चुअल में कई बार किसानों को जरूरत होती है ना कि रात को मेरे को चलाना, रात को तो सोलर रहेगी नहीं, तो रात को कैसे चलाएं, तो रात को आप ग्रिड से चला सकते हैं। तो दोनों तरीके सोलर कंट्रोलर एल टी एल के का। हाँ जी, ये हमारे पास ये पाँच एच पी का है, लेकिन हमारे पास में पूरी रेंज है, तीन एच पी, पाँच एच पी, साढ़े सात एच पी और दस एच पी। साढ़े सात एच पी का पड़ेगा लग जी लगभग जी आपके छत्तीस हज़ार रुपये का। हाँ, बाकी इसके अंदर सारे प्रोटेक्शन हमने दिए हैं। इसके अंदर जैसे कि आपका रिवर्स पोलरिटी डायोड भी इसके अंदर दिया है। इसको रिमोट कंट्रोल के थ्रू भी चला सकते हैं, मोबाइल से भी चला सकते हैं, कहीं से भी ऑपरेट कर सकते हैं इसको।
ਇਹ ਆ ਗਏ ਆਪਣੇ ਜਿਹੜੇ ਬਾਗਾਂ ਵਾਸਤੇ ਆਪਾਂ ਛੋਟੇ ਛੋਟੇ ਟਰੈਕਟਰ ਵਰਤਦੇ ਆਂਗੇ, ਬਹੁਤ ਸਾਰੀਆਂ ਕੰਪਨੀਆਂ ਦੇ ਲੱਗੇ ਹੋਏ ਸੀ ਆਪਣੇ ਮੇਲੇ ਵਿੱਚ। ਅਤੇ ਬਹੁਤ ਤਰ੍ਹਾਂ ਦੀ ਆਪਾਂ ਇਹਨਾਂ ਨੂੰ ਇਹਨਾਂ ਦੀ ਡੈਮੋ ਵਗੈਰਾ ਜਾਂ ਇਹਨਾਂ ਨੂੰ ਚਲਾ ਕੇ ਦਿਖਾਉਣ ਦੀ ਵੀਡੀਓ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਉਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਕਿਸਾਨ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਾਡਾ ਵੀ ਹੌਸਲਾ ਵੱਧਦਾ, ਤੁਹਾਡੇ ਵਾਸਤੇ ਵੀਡੀਓ ਬਣਾ ਕੇ ਲੈ ਕੇ ਆਉਂਦੇ ਹਾਂ ਮੇਲਿਆਂ 'ਤੇ, ਅਤੇ ਤੁਹਾਨੂੰ ਵੀ ਅੱਗੇ ਤੋਂ ਵੀਡੀਓ ਮਿਲ ਜਿਆ ਕਰੂਗੀ, ਹੈ ਨਾ। ਤੁਸੀਂ ਦੇਖ ਸਕਦੇ ਹੋ ਮੇਲੇ 'ਚ ਪਾਣੀ ਬਹੁਤ ਖੜ੍ਹਿਆ ਤੀ, ਕਿਉਂਕਿ ਮੀਂਹ ਬਹੁਤ ਜ਼ਿਆਦਾ ਸੀਗਾ ਪੰਜਾਬ 'ਚ, ਤਾਂ ਕਰਕੇ ਪਾਣੀ ਬਹੁਤ ਖੜ੍ਹ ਗਿਆ ਸੀਗਾ। ਅਤੇ ਫਿਰ ਵੀ ਮਤਲਬ ਕਿ ਪੱਚੀ ਤਰੀਕ ਨੂੰ ਮੇਲੇ ਦਾ ਰੁਝਾਨ ਬਹੁਤ ਵਧੀਆ ਰਿਹਾ, ਮੇਲੇ ਦਾ ਰੁਝਾਨ। ਅਤੇ ਛੋਟੇ ਛੋਟੇ ਸੰਦ ਦੇਖ ਸਕਦੇ ਹੋ ਤੁਸੀਂ। ਅਤੇ ਇਹ ਆਪਣੇ ਜਨਰੇਟਰ ਆ ਗਏ, ਬਹੁਤ ਤਰ੍ਹਾਂ ਦੇ ਜਨਰੇਟਰ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਜਨਰੇਟਰ ਲੱਗੇ ਹੋਏ ਸੀਗੇ।
ਅਤੇ ਤੁਸੀਂ ਇਹ ਸਾਰੇ ਦੇਖ ਸਕਦੇ ਹੋ ਕਿਹੜੇ ਕਿਹੜੇ ਹੈਗੇ ਆ ਜਨਰੇਟਰ। ਇਹ ਤੋਂ ਬਾਅਦ ਬਹੁਤ ਸਾਰੀਆਂ ਹੋਰ ਵੀ ਬਹੁਤ ਨਵੀਆਂ ਨਵੀਆਂ ਚੀਜ਼ਾਂ ਆਈਆਂ ਹੋਈਆਂ ਸੀਗੀਆਂ ਮੇਲੇ 'ਚ, ਅਤੇ ਉਹ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਰਹਾਂਗੇ।
ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਮੇਲੇ ਤੇ ਲੁਧਿਆਣੇ ਦੇਖ ਸਕਦੇ ਹੋ ਮੇਲਾ ਹਨਾ।
ਅਤੇ ਇਹੀ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈਗੀ ਹੈ ਨਾ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਕਿਸਾਨ ਭਰਾਵੋ।
ਮੇਲੇ ਜਿਵੇਂ ਆਪਣਾ ਟਾਈਮ ਹੋ ਚੁੱਕਿਆ ਗਾ ਦਸ ਵੱਜ
ਅਤੇ ਅੱਗੇ ਦੇਖੋ, ਮਤਲਬ ਕਿ ਬਾਰਿਸ਼ ਨੇ ਜਿਹੜਾ ਮਾਹੌਲ ਆ ਜਿਹੜਾ ਉਹ ਥੋੜ੍ਹਾ ਜਿਹਾ ਚੌਵੀ ਤਰੀਕ ਨੂੰ ਥੋੜ੍ਹਾ ਜਿਹਾ ਕਹਿੰਦੇ ਇਹ ਆਪਣਾ, ਪਰ ਕਿਸਾਨ ਭਰਾ ਵਾ ਪੱਚੀ ਤਰੀਕ ਨੂੰ ਪਹੁੰਚੇ ਹੋਏ ਤੀ ਹੁੰਮ ਹੁਮਾ ਕੇ, ਅਤੇ ਪਾਣੀ ਖੜ੍ਹਾ ਹੋਣ ਦੇ ਬਾਵਜੂਦ ਵੀ ਬਹੁਤ ਵਧੀਆ ਮੇਲਾ ਦੇਖਿਆ।
ਇਕੱਠ ਆ ਜਿਹੜਾ ਬਹੁਤ ਬਹੁਤ ਸਾਰੇ ਲੋਕ ਜਿਹਦੇ ਕਰਕੇ ਮਤਲਬ ਕਿ ਬੜਾ ਬੁਰਾ ਲੱਗਦਾ ਆਉਣ ਵਾਲਾ ਟਾਈਮ ਦੇਖਦੇ ਹਾਂ ਵੀ ਆਪਾਂ
ਅਤੇ ਉਹ ਦੇਖੋ ਆਪਣੇ ਖੜ੍ਹੇ ਨੇਗੇ, ਜਿਹੜਾ ਆਪਣਾ ਸਪਰੇਅ ਕਰਨ ਵਾਲਾ ਯੰਤਰ ਹੁੰਦਾ ਘੋੜਾ ਜਾਂ, ਉਹਦੀ ਵੀ ਤੁਹਾਨੂੰ ਵੀਡੀਓ ਦੇਵਾਂਗੇ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਦਿਖਾਵਾਂਗੇ ਤੁਹਾਨੂੰ ਆਉਣ ਵਾਲੇ ਟਾਈਮ 'ਚ।
ਕਿਸਾਨਾਂ ਦੀ ਜਿਹੜੀ ਵਧੂਗੀ ਜਾਂ ਘਟੂਗੀ। ਤਾਂ ਮਤਲਬ ਕਿ ਉਰੇ।
ਅਤੇ ਇਹ ਸਾਰਾ ਦੇਖ ਸਕਦੇ ਹਾਂ ਆਪਣਾ ਸੱਤ ਸੌ ਚੌਵੀ 'ਤੇ ਲੱਗਿਆ ਹੋਇਆ ਸੀ, ਜੋ ਆਪਾਂ ਕਣਕ ਦੀ ਕਟਾਈ ਕਰਨੀ ਹੈਗੀ ਜਿਵੇਂ ਆਪਣੇ ਕਰ ਦਿੰਦੇ ਨੇ ਹੈਗੇ ਹੁਣ, ਰੀਪਰ ਲੱਗਿਆ ਹੋਇਆ ਸੀਗਾ ਆਪਣੇ। ਇਹ ਸਾਰੀਆਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਸੀਗੀਆਂ, ਅੱਗੇ ਦੇਖਦੇ ਆਂਗੇ ਕਿਸਾਨ ਭਰਾਵੋ, ਆ ਜਾਓ। ਇਹ ਆਪਣੇ ਆ ਗਏ ਸਪਰੇਅ ਵਾਲੇ ਪੰਪ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ। ਇਹ ਆਪਣੇ ਆ ਗਏ ਸਪਰੇਅ ਵਾਲੇ ਪੰਪ ਸਾਰੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਪੰਪ ਆ ਗਿਆ ਗਾ। ਬਹੁਤ ਸਾਰੀਆਂ ਤਵੀਆਂ ਦੀਆਂ ਡੈਮੋਆਂ, ਪ੍ਰੈਸ਼ਰ 'ਤੇ ਤਵੀਆਂ ਨੇ ਜਿਹੜੀਆਂ ਆਪਾਂ ਤਵੀਆਂ ਦੇਖਦੇ ਆਂਗੇ, ਬਹੁਤ ਵੱਡੇ ਵੱਡੇ ਸਾਈਜ਼ 'ਚ ਤੀਆਂ ਤਵੀਆਂ ਦੇਖ ਲਓ, ਵੱਖ ਵੱਖ ਤਰੀਕੇ ਦੀਆਂ ਤਵੀਆਂ ਵੀ ਤੀਆਂ। ਆਹ ਦੇਖ ਲਓ, ਵਿੱਚ ਪਾਣੀ ਦੇ ਵਿੱਚ ਖੜ੍ਹੀਆਂ ਨੇ ਤਵੀਆਂ, ਫਿਰ ਵੀ ਮਤਲਬ ਕਿ ਕਿਸਾਨਾਂ ਦੇ ਦਿਖਾਉਣ ਵਾਸਤੇ ਆਪਣੀ ਜਿਹੜੀ ਅਪਡੇਟ ਕਰਕੇ ਮੰਨ ਲਓ ਨਵੀਂ ਕਾਢ ਕੱਢ ਕੇ ਉਰੇ ਲਾਈ ਹੋਈ ਸੀਗੀ। ਆਹ ਦੇਖੋ ਜੀ, ਤਵੀਆਂ ਦੀ ਆਪਣੇ ਸਾਰੇ ਤਰੀਕੇ ਦੀਆਂ ਤਵੀਆਂ ਲਾਈਆਂ ਹੋਈਆਂ ਤੀ ਇੱਥੇ ਆਪਣੇ ਲੁਧਿਆਣੇ ਮੇਲੇ 'ਤੇ। ਅਤੇ ਕਿਸਾਨਾਂ ਨੂੰ ਕੇਰਾਂ ਤਾਂ ਲੱਗਿਆ ਸੀਗਾ ਅਤੇ ਵੀ ਮੀਂਹ ਹੈਗਾ, ਮੀਂਹ ਕਰਕੇ ਫਿਰ ਵੀ ਹੌਲੀ ਹੌਲੀ ਕਿਸਾਨਾਂ ਦਾ ਰੁਝਾਨ ਆ ਜਿਹੜਾ ਵੱਧਦਾ ਰਿਹਾ। ਅਤੇ ਇਹ ਵੇਖ ਸਕਦੇ ਹਾਂ ਆਪਾਂ ਨਵੀਆਂ ਨਵੀਆਂ ਕਾਢਾਂ ਤਵੀਆਂ ਦੀਆਂ, ਬਹੁਤ ਵੱਡੀਆਂ ਵੱਡੀਆਂ ਸਾਈਜ਼ 'ਚ ਸੀਗੀਆਂ। ਅਤੇ ਇਹ ਆ ਗਈ ਆਪਣੀ ਐਸ ਕੇ ਵਾਲਿਆਂ ਦੀ ਮਸ਼ੀਨ ਲਾਈ ਹੋਈ ਸੀਗੀ, ਬਹੁਤ ਸਾਰੀਆਂ ਮਤਲਬ ਕਿ ਲਾਈਆਂ ਹੋਈਆਂ ਸੀ, ਮਸ਼ੀਨਰੀ ਬਹੁਤ ਸਾਰੀ ਸੀਗੀ, ਨਵੇਂ ਯੁੱਗ ਆਇਆ ਸੀ। ਇਹ ਜਿਹੜੀਆਂ ਤੁਸੀਂ ਛੋਟੀਆਂ ਛੋਟੀਆਂ ਮਸ਼ੀਨਾਂ ਦੇਖ ਸਕਦੇ ਹੋਗੇ, ਇਹਦੀ ਆਪਾਂ ਵੈਸੇ ਵੱਡੀ ਵੀਡੀਓ ਵੀ ਇੱਕ ਫੁੱਲ ਵੀਡੀਓ ਬਣਾਈ ਹੋਈ ਹੈਗੀ ਅਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਅਤੇ ਇਹ ਵੀਡੀਓ ਨੇ ਜਿਹੜੀਆਂ ਇਹ ਮਸ਼ੀਨਾਂ ਨੇਗੀਆਂ, ਇਹ ਆਪਣੀਆਂ ਛੋਟੇ ਬੀਜ ਬੀਜਣ ਵਾਸਤੇ ਨੇ। ਇਹ ਆ ਗਈ ਆਪਣੇ ਸਪਰੇਅ ਪੰਪ ਵਾਲਿਆਂ ਦੇ ਆ ਗਏ ਸਾਰਾ ਇਹ, ਮਤਲਬ ਕਿ ਟਾਇਰਾਂ ਤੋਂ ਲਾ ਵੱਡੇ ਵੱਡੇ ਹੋਰ ਸਾਰੇ ਪੰਪ ਨੇਗੇ। ਅਤੇ ਇਹ ਆ ਗਏ ਆਪਣੇ ਰੂਟਾਵੇਟਰ ਮਸ਼ੀਨ ਆ ਗਈਆਂ ਸਾਰੀਆਂ ਹੈ ਨਾ। ਅਤੇ ਜਿਹੜੀਆਂ ਆਪਾਂ ਗੱਠਾ ਬੰਨ੍ਹਦੇ ਆਂਗੇ, ਉਹ ਮਸ਼ੀਨਾਂ ਨੇ ਆ ਵੱਡੀਆਂ ਵੱਡੀਆਂ ਗੱਠਾਂ ਲਾਈਆਂ ਹੋਈਆਂ ਸੀਗੀਆਂ ਸਾਈਡ 'ਤੇ, ਕਿਸਾਨ ਦੇਖ ਕੇ ਗਏ ਆ ਸਾਰੇ ਆ ਕੇ। ਅਤੇ ਇਹ ਜਿਹੜਾ ਆਪਾਂ ਟਾਈਮ ਦੇਖਦੇ ਹਾਂ, ਇਹ ਸਵੇਰ ਦਾ ਟਾਈਮ ਸੀ। ਸਵੇਰੇ ਹੌਲੀ ਹੌਲੀ ਮੇਲੇ ਦਾ ਰੁਝਾਨ ਹੌਲੀ ਹੌਲੀ ਵੱਧਦਾ ਗਿਆ।
ਅਤੇ ਬਹੁਤ ਸਾਰੀਆਂ ਮਸ਼ੀਨਰੀ ਆਈ ਹੋਈ ਤੀ। ਕਿਸਾਨ ਭਰਾਵੋ, ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਜੋ ਕਿ ਅੱਗੇ ਸਾਨੂੰ ਹੌਸਲਾ ਮਿਲੇ ਹੈ ਨਾ, ਅੱਗੇ ਹੋਰ ਵੀ ਮੇਲਿਆਂ 'ਤੇ ਤੁਹਾਨੂੰ ਵੀਡੀਓ ਲਿਆਉਂਦੇ ਰਹੀਏ। ਅਤੇ ਇਹ ਆਪੀ ਆ ਕਿ ਆਪਣੀ ਆ ਗਈ ਮੱਕੀ ਬੀਜਣ ਵਾਲੀ ਮਸ਼ੀਨ ਆਈ ਹੈ ਜਿਹੜੀ, ਇਹ ਉਹੀ ਮਸ਼ੀਨ ਹੈਗੀ। ਅਤੇ ਇਹ ਆਪਣਾ ਬਾਈ ਹੋਰਾਂ ਨੇ ਉਰੇ ਡੈਮੋ ਦਿਖਾਈ ਸੀਗੀ ਛੋਟੇ ਟਰੈਕਟਰ ਦੀ। ਅਤੇ ਇਸ ਤੋਂ ਬਾਅਦ ਆਪਾਂ ਦੇਖ ਸਕਦੇ ਹੈਗੇ ਹੈ ਨਾ, ਆਪਣੀ ਜਿਹੜੀ ਅਚਾਰ ਪਾਉਣ ਵਾਸਤੇ ਜਾਂ ਨ ਮੱਕੀ ਦੀ ਮੱਕੀ ਦੇ ਉਹਦੇ ਵਾਸਤੇ ਵੱਡੀ ਮਸ਼ੀਨ ਹੈਗੀ, ਇਹ ਦੇਖ ਸਕਦੇ ਹੋ ਸਾਰੀ ਆਪਣੀ। ਅਤੇ ਅੱਗੇ ਅੱਗੇ ਤੁਹਾਨੂੰ ਦਿਖਾਵਾਂਗੇ ਮੇਲਾ। ਮੇਲੇ 'ਚ ਬਹੁਤ ਚੀਜ਼ਾਂ ਖਾਸ ਸੀ ਦੇਖਣ ਵਾਲੀਆਂ ਸੀਗੀਆਂ, ਬਹੁਤ ਚੀਜ਼ਾਂ।
ਕਿਹੜੀ
ਇਹ ਆ ਮਸ਼ੀਨ ਬਾਈ ਛੋਟੇ ਛੋਟੇ ਬੀਜਾਂ ਨੂੰ ਬੀਜਣ ਵਾਲੀ।
ਭੀੜੀਆਂ ਹੋ ਜਾਣਗੀਆਂ ਜਮੀ ਕੱਟਣੀਆਂ ਨੇ ਘਰ ਦੀ ਘਰੇਲੂ ਬਗੀਚੀ ਵਾਸਤੇ।
ਇਹ ਬੈਟਰੀ ਤੇ ਆ ਗਿਆ ਹਨਾ। ਚ ਲੁਧਿਆਣਾ ਦੇ ਵਿੱਚ ਤੇ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਆਂਗੇ ਵੀ ਕਿਸਾਨਾਂ ਨੂੰ ਮੇਲੇ ਵਿੱਚ ਆ ਕੇ ਵਧੀਆ ਕੀ ਲੱਗਿਆ ਤੇ ਏਦੂੰ ਬਿਹਤਰ ਕੀ ਹੋ ਸਕਦਾਗਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕਿੱਥੋਂ ਆਏ ਹੋਗੇ?
ਅਸੀਂ ਭਵਾਨੀਗੜ੍ਹ ਤੋਂ, ਭਵਾਨੀਗੜ੍ਹ ਕੋਲ ਪਿੰਡ ਆਪਣਾ ਰਾਜਪੁਰਾ।
ਠੀਕ ਹੈ ਜੀ। ਤੇ ਬਾਈ ਜੀ ਮੇਲੇ 'ਚ ਤੁਹਾਨੂੰ ਕੀ ਵਧੀਆ ਲੱਗਿਆ?
ਮੇਲੇ ਵਿੱਚ ਵੀ ਜੀ ਕਿਸਾਨਾਂ ਵਾਸਤੇ ਸਾਰਾ ਕੁਝ ਵਧੀਆ ਹੈ, ਜਿਵੇਂ ਲਾ ਲਓ ਵੀ ਸੰਦਾਂ ਵਾਸਤੇ ਤੇ ਆਪਣੇ ਹੋਰ ਬੀਜਾਂ ਦੀ ਸਾਰੀਆਂ ਪ੍ਰਦਰਸ਼ਨੀਆਂ ਲੱਗੀਆਂ ਨੇ, ਬਹੁਤ ਵਧੀਆ ਭਰ ਰਿਹਾ ਮੇਲਾ 'ਚ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੱਲ ਨੂੰ ਤੇ ਅੱਜ ਦਾ ਮੇਲੇ ਦਾ ਕੀ ਫਰਕ ਹੈਗਾ?
ਕੱਲ ਵੀ ਅਸੀਂ ਆਏ ਸੀਗੇ, ਕੱਲ ਨੂੰ ਬਹੁਤ ਫਰਕ ਆ ਵੀਰੇ, ਡਿਫਰੈਂਸ ਆ।
ਠੀਕ ਹੈ,
ਕੱਲ ਮੌਸਮ ਕਰਕੇ ਥੋੜੀ ਜਿਹੀ ਗੜਬੜੀ ਸੀ, ਅੱਜ ਮੌਸਮ ਵੀ ਸਾਫ ਸੁਥਰਾ ਤੇ ਭਰ ਵੀ ਵਧੀਆ ਰਿਹਾ, ਖੂਬ ਭਰ ਰਿਹਾ ਨਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਉਰੇ ਦੱਸੀਆਂ ਜਾਂਦੀਆਂ ਨੇ ਮੇਲੇ 'ਚ, ਆਰਗੈਨਿਕ ਖੇਤੀ ਨੂੰ ਲਾ ਲਓ, ਸੰਦਾਂ ਨੂੰ ਲਾ ਲਓ,
ਕੀ ਉਹ ਜੇ ਕਿਸਾਨ ਦੀ ਖੇਤੀ ਵਿੱਚ ਆ ਜਾਣਾ ਤਾਂ ਕਿਸਾਨ ਅੱਗੇ ਵੱਧ ਸਕਦਾ ਹੈਗਾ?
ਬਿਲਕੁਲ ਜੀ, ਬਿਲਕੁਲ ਜੀ, ਹਾਂ, ਇਹ ਤਾਂ ਹੈ। ਜੇ ਉਹੀ ਆਪਣੇ ਤਰੀਕੇ ਵਰਤੇ ਕਿਸਾਨ, ਆਰਗੈਨਿਕ ਲਾ ਲਓ ਚਾਹੇ, ਫਰਕ ਤਾਂ ਪਊਗਾ ਹੀ।
ਠੀਕ ਹੈ, ਤੇ ਜਿਹੜੇ ਜਿਹੜੇ ਕਿਸਾਨ ਇਹ ਮੇਲੇ ਵਿੱਚ ਆ ਨਾ ਸਕੇ ਜਾਂ ਆਉਣਾ ਚਾਹੁੰਦੇ ਸੀ ਜਾਂ ਉਹਨਾਂ ਨੂੰ ਮੇਲੇ ਦੇ ਬਾਰੇ ਪਤਾ ਨਹੀਂ ਹੁੰਦਾ ਹੈਗਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਕਿਸਾਨ ਭਰਾ?
ਮੈਂ ਇਸ ਤੇ ਵੀਰ ਜੀ ਹਰੇਕ ਕਿਸਾਨ ਵਾਸਤੇ ਇਹ ਹੈ ਵੀ ਆਏ ਸਾਲ ਆਉਣਾ ਚਾਹੀਦਾ, ਕੁਛ ਨਾ ਕੁਛ ਨਵਾਂ ਸਿੱਖਣ ਨੂੰ ਮਿਲਦਾ ਉਰੋਂ।
ਠੀਕ ਹੈ ਜੀ,
ਕਈ ਵਾਰੀ ਚਲੋ ਕੋਈ ਨੂੰ ਨਹੀਂ ਪਤਾ ਲੱਗਦਾ ਹੈਗਾ, ਉਹ ਗੱਲ ਵੱਖਰੀ ਜੀ।
ਠੀਕ ਹੈ ਜੀ,
ਉਹਦਾ ਮੈਸੇਜ ਲਾਉਣੇ ਚਾਹੀਦੇ ਨੇ ਯੂਨੀਵਰਸਿਟੀ ਵੱਲੋਂ ਇਹਨਾਂ ਨੂੰ, ਮੈਂ ਹਰੇਕ ਨੂੰ ਲੋਕਾਂ ਤੱਕ ਮੈਸੇਜ ਪਹੁੰਚਾਉਣਾ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਗੱਲ ਹੈ ਜੀ। ਹਾਂਜੀ ਦੋਸਤੋ, ਕਿਸਾਨ ਭਰਾਵੋ, ਜਿਵੇਂ ਬਾਈ ਨੇ ਆਪਾਂ ਨੂੰ ਦੱਸਿਆ ਹਨਾ, ਸਾਰੇ ਆਪਣੇ ਨਾਲ ਕਿਸਾਨ ਭਰਾ ਖੜੇ ਨੇ ਵੀ ਜਿਹੜੇ ਵੀ ਕਿਸਾਨ ਭਰਾਵਾਂ ਨੂੰ ਮੇਲੇ ਬਾਰੇ ਪਤਾ ਲੱਗਦਾ, ਚਲੋ ਆਉਂਦੇ ਨਹੀਂ ਹੈਗੇ ਮੇਲੇ 'ਚ ਕੀ ਹੋਊਗਾ ਕੀ ਨਹੀਂ, ਬਾਈ ਨੇ ਆਪਾਂ ਨੂੰ ਦੱਸਿਆ ਬਹੁਤ ਕੁਝ ਸਿੱਖਣ ਨੂੰ ਮਿਲਦਾ ਮੇਲੇ 'ਚ ਆ ਕੇ ਦੇਖੋ, ਤੇ ਆਉਣ ਵਾਲੀ ਖੇਤੀ ਦੇ ਵਿੱਚ ਜੋ ਬਦਲਾਅ ਹੋਣੇ ਨੇ ਉਹ ਮੇਲੇ ਵਿੱਚ ਹੂਬਹੂ ਆਪਾਂ ਨੂੰ ਦਿਖ ਰਹੇ ਨੇ। ਬਾਕੀ ਵੀਡੀਓ ਨੂੰ ਸ਼ੇਅਰ ਕਰਿਓ, ਧੰਨਵਾਦ ਕਰਦੇ ਹਾਂ ਜੀ। ਅੱਗੇ ਵੀ ਤੁਹਾਨੂੰ ਮੇਲਾ ਦਿਖਾਉਂਦੇ ਹਾਂ, ਆਜੋ ਜੀ।
ਇਹ ਸਾਰੇ ਆ ਗਏ ਜੀ ਆਪਣੇ ਬਿਜਾਈ ਵਾਲੀਆਂ, ਅਤੇ ਇਹਦੇ ਉੱਤੇ ਲਿਖਿਆ ਹੋਇਆ ਸੀ ਵੀ ਕਿਹੜੀ ਕਿਹੜੀ ਫਸਲ ਨੂੰ ਇਹ ਬੀਜ ਸਕਦੀ ਹੈ, ਕਿਹੜੀ ਕਿਹੜੀ ਨੂੰ, ਹੈ ਨਾ। ਇਹ ਆਪਣੀ ਸਾਰੀਆਂ ਬਿਜਾਈ ਵਾਲੀਆਂ ਮਸ਼ੀਨਾਂ ਆ ਗਈਆਂ ਅਤੇ ਤੁਸੀਂ ਦੇਖ ਸਕਦੇ ਹੋਗੇ ਨਵੀਂ ਟੈਕਨੋਲੋਜੀ, ਨਵੀਂ ਮਸ਼ੀਨਰੀ ਆ ਗਈ ਸਾਰੀ। ਅਤੇ ਇਸ ਤੋਂ ਬਾਅਦ ਮੇਲੇ ਦਾ ਰੁਝਾਨ ਜਿਹੜਾ ਪਿਛਲੇ ਪੈਰ ਦੁਪਹਿਰ ਤੋਂ ਬਾਅਦ ਬਹੁਤ ਜ਼ਿਆਦਾ ਹੋ ਗਿਆ ਸੀਗਾ। ਕਿਸਾਨ ਭਰਾ ਬਹੁਤ ਦੂਰੋਂ ਦੂਰੋਂ ਆ ਰਹੇ ਸੀ।
ਹਾਂਜੀ ਦੋਸਤੋ, ਜਿਵੇਂ ਆਪਾਂ ਨੇ ਸਵੇਰੇ ਦੇਖੀ ਸੀਗਾ ਮੇਲੇ 'ਚ ਜਿਹੜੀ ਰੌਣਕ ਬਹੁਤ ਘੱਟ ਸੀਗੀ ਤੇ ਹੁਣ ਮੇਲੇ 'ਚ ਰੌਣਕ ਆ ਜਿਹੜੀ ਉਹ ਵੱਧ ਗਈ ਹੈਗੀ।
ਜਿਵੇਂ ਆਪਾਂ ਬਾਈ ਨਾਲ ਗੱਲ ਕਰੀਏ, ਬਾਈ ਹੋਰੀ ਭਵਾਨੀਗੜ੍ਹ ਤੋਂ ਆਏ ਸੀ। ਇਹ ਆ ਗਏ ਆਪਣੇ ਸਨੈਸਰ, ਟਰੈਕਟਰਾਂ ਦੇ ਸਨੈਸਰ ਆ ਗਏ ਜੇ। ਅਤੇ ਇਹ ਦੇਖੋ ਕਿਸਾਨ ਭਰਾਵੋ, ਛੋਟੀ ਜਿਹੀ ਮੱਝ ਬਣਾਈ ਹੋਈ ਹੈਗੀ, ਬੜੀ ਬੜੀ ਸੋਹਣੀ ਲੱਗਦੀ ਸੀਗੀ, ਮੈਂ ਵੀਡੀਓ ਲਈ ਹੈਗੀ ਇਹਦੀ। ਅਤੇ ਅੱਗੇ ਵੀ ਤੁਹਾਨੂੰ ਅਤੇ ਇਸ ਵੀਡੀਓ ਅਤੇ ਮੀਂਹ ਦੇ ਕਰਕੇ ਬਹੁਤ ਸਾਰਾ ਮਤਲਬ ਕਿ ਚਿੱਕੜ ਘਾਣ ਹੈਗਾ ਸੀਗਾ ਮੇਲੇ ਵਿੱਚ, ਆਪਾਂ ਸਾਰੇ ਦੇਖ ਸਕਦੇ ਹਾਂ। ਫਿਰ ਵੀ ਕਿਸਾਨਾਂ ਨੇ ਚਿੱਕੜ ਦੀ ਪਰਵਾਹ ਨਹੀਂ ਕਰੀ, ਆਨੰਦ ਲੈ ਕੇ ਮੇਲਾ ਦੇਖਿਆ। ਅਤੇ ਇਹ ਆਪਣੇ ਵੈਦ ਤੁਸੀਂ ਸਾਰੇ ਦੇਖਦੇ ਹੋਵੋਗੇ, ਇਹਨਾਂ ਦੀਆਂ ਵੀਡੀਓ ਵਗੈਰਾ ਦੇਖਦੇ ਹੋਵੋਗੇ, ਇਹ ਵੀ ਪਹੁੰਚੇ ਹੋਏ ਸੀ ਉੱਥੇ। ਆਜੋ ਕਿਸਾਨ ਭਰਾਵੋ, ਅੱਗੇ ਆਪਾਂ ਮੇਲਾ ਦੇਖਦੇ ਆਂਗੇ। ਮੇਲੇ ਵਿੱਚ ਬਹੁਤ ਚੀਜ਼ਾਂ ਸੀਗੀਆਂ। ਆਹ ਦੇਖੋ ਆਪਣੇ ਬਾਈਆਂ ਹੋਰਾਂ ਨੇ ਟਰੈਕਟਰ ਬਹੁਤ ਸੋਹਣਾ ਤਿਆਰ ਕਰਿਆ ਹੋਇਆ ਸੀਗਾ, ਪਚਵੰਜਾ ਟਰੈਕਟਰ, ਛਤਰੀਆਂ, ਸਟੇਅਰਿੰਗ ਤੁਸੀਂ ਅੱਗੇ ਦੇਖ ਸਕਦੇ ਹੋਗੇ, ਹੈ ਨਾ। ਜਿਵੇਂ ਇਹ ਲਾਈਟਾਂ ਦੇ ਸਾਰਿਆਂ ਦੇ ਮਤਲਬ ਕਿ ਰੇਟ ਆ ਜਿਹੜੇ ਉਹ ਲਿਖ ਕੇ ਲਾਏ ਹੋਏ ਸੀ। ਜੋ ਜੋ ਚੀਜ਼ ਆ ਕਿਸਾਨ ਭਰਾ ਨੇ ਆਪਦੇ ਟਰੈਕਟਰ 'ਚ ਸ਼ੌਂਕ ਨਾਲ ਤਿਆਰ ਕਰਨਾ ਹੋਵੇ, ਕਿਸੇ ਨੇ ਜੇ ਕਰਾਉਣਾ ਹੋਵੇ, ਬਾਈਆਂ ਹੋਰਾਂ ਨਾਲ ਕੰਟੈਕਟ ਕਰ ਸਕਦਾ। ਜਿਵੇਂ ਇਹ ਵੀਹ ਹਜ਼ਾਰ ਪੰਜ ਸੌ ਦੀ ਛਤਰੀ, ਛਤਰੀਆਂ 'ਤੇ ਵੀ ਸਾਰੇ ਲੇਬਲ ਲੱਗੇ ਹੋਏ ਸੀ ਵੀ ਕਿੰਨੇ ਕਿੰਨੇ ਦੀ ਹੈ। ਸਿੱਧੂ ਮੂਸੇਵਾਲੇ ਦੀ ਫੋਟੋ ਲਾ ਕੇ ਬਹੁਤ ਸੋਹਣੀ ਛਤਰੀ ਤਿਆਰ ਕਰੀ ਹੋਈ ਸੀਗੀ। ਅੱਗੇ ਤੁਸੀਂ ਦੇਖ ਸਕਦੇ ਹੋਗੇ ਸਟੇਅਰਿੰਗ ਪਏ ਨੇਗੇ ਵੱਖ ਵੱਖ ਤਰੀਕਿਆਂ ਦੇ, ਹੈ ਨਾ। ਜਿਵੇਂ ਜਿਵੇਂ ਸਨੈਸਰ ਵਗੈਰਾ ਹੋਰ ਜੋ ਵੀ ਆਪਾਂ ਮ ਟਰੈਕਟਰ ਨੂੰ ਮੋਡੀਫਾਈ ਵਗੈਰਾ ਸੋਹਣਾ ਬਣਾਉਣ ਵਾਸਤੇ ਵਧੀਆ ਮਤਲਬ ਕਿ ਲਾਏ ਹੋਏ ਸੀ ਬਾਈਆਂ ਨੇ। ਬਾਈਆਂ ਨੇ ਬਹੁਤ ਸੋਹਣਾ ਪਚਵੰਜਾ ਟਰੈਕਟਰ ਤੁਹਾਨੂੰ ਦਿਖਾਉਂਦੇ ਹੈਗੇ, ਬਹੁਤ ਸੋਹਣਾ ਤਿਆਰ ਕਰਿਆ ਹੋਇਆ ਸੀ। ਮੇਲੇ 'ਚ ਲੈ ਆਪਣੀ ਪ੍ਰਦਰਸ਼ਨੀ ਲਾਈ ਹੋਈ ਸੀਗੀ, ਕਿਉਂਕਿ ਨੌਜਵਾਨਾਂ ਵਿੱਚ ਆਮ ਅੱਜ ਕੱਲ੍ਹ ਆਪਣੇ ਟਰੈਕਟਰ ਨੂੰ ਬੜਾ ਸ਼ਿੰਗਾਰ ਕੇ ਰੱਖਦੇ ਨੇਗੇ। ਅਤੇ ਇਹ ਦੇਖ ਸਕਦੇ ਹੈਗੇ ਆਪਣਾ ਪਚਵੰਜਾ ਜਿਹੜਾ ਟਰੈਕਟਰ ਹੈਗੇ ਬਾਈਆਂ ਹੋਈਆਂ ਨੇ, ਬਾਈ ਹੋਰਾਂ ਨੇ ਤਿਆਰ ਕਰਿਆ ਸੀਗਾ।
ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਮੇਲੇ ਦੀ ਰੌਣਕ। ਤੇ ਆ ਗਿਆ ਟਰੈਟ, ਤੇ ਬਾਈ ਹੋਰਾਂ ਨੇ ਸਿੱਧੂ ਮੂਸੇਵਾਲੇ ਦੀ ਫੋਟੋ ਲਾ ਕੇ ਉਹਨੂੰ ਤਿਆਰ ਕਰਿਆ ਹੋਇਆ ਸੀ। ਅੱਗੇ ਫੋਟੋ ਲੱਗੀ ਹੋਈ ਸੀਗੀ, ਛਤਰੀ, ਬਹੁਤ ਸੋਹਣੀਆਂ ਲਾਈਟਾਂ ਲੱਗੀਆਂ ਹੋਈਆਂ ਸੀਗੀਆਂ ਟਰੈਟ 'ਤੇ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੁਛ ਸੀਗਾ। ਤੇ ਬਹੁਤ ਮਤਲਬ ਕਿ ਦੋ ਵਜੇ ਤੋਂ ਬਾਅਦ ਤਿੰਨ ਵਜੇ ਤੇ ਤੱਕ ਮੇਲੇ ਦਾ ਬਹੁਤ ਸੋਹਣਾ ਰੁਝਾਨ ਹੋ ਗਿਆ ਸੀ, ਬਹੁਤ ਮਤਲਬ ਕਿ। ਆਜੋ ਅੱਗੇ ਆਪਾਂ ਦੇਖਦੇ ਹਾਂ ਕਿਸਾਨ ਭਰਾਵੋ, ਦੇਖੋ ਕਿਸਾਨ ਹਨਾ ਬਹੁਤ ਆਨੰਦ ਮਾਣ ਕੇ ਮੇਲਾ ਮਤਲਬ ਕਿ ਦੇਖਿਆ ਕਿਸਾਨਾਂ ਨੇ, ਤੇ ਮੀਂਹ ਦੇ ਕਰਕੇ ਚਿੱਕੜ ਦੀ ਕੋਈ ਪਰਵਾਹ ਨਹੀਂ ਕਰੀ। ਤੇ ਅੱਗੇ ਆਪਾਂ ਦੇਖਦੇ ਆਂਗੇ, ਜਿਹੜਾ ਤੁਸੀਂ ਦੇਖ ਸਕਦੇ ਹੋਗੇ ਇਹਦੇ ਵਿੱਚ ਕੀ ਆ ਨਾ, ਆਪਣੇ ਯੂਨੀਵਰਸਿਟੀ ਵਿੱਚ ਇਹ ਬਣੇ ਹੋਏ ਸੀਗੇ। ਇਹ ਜਿਹੜੀ ਪੰਜਾਬ ਦੀ ਸਿੰਚਾਈ ਹੈਗੀ, ਪਾਣੀ ਦੀ ਸਿੰਚਾਈ ਹੁੰਦੀ ਹੈਗੀ ਜਿਹੜੀ, ਉਹੀ ਮਾਡਲ ਆ ਜਿਹੜਾ ਉਹ ਪੰਜਾਬ ਦੇ ਵਿੱਚ ਲੱਗਿਆ ਹੋਏ ਨੇਗੇ ਸਾਰੇ ਵੱਖ ਵੱਖ ਜਗ੍ਹਾ 'ਤੇ, ਉਹ ਦਿਖਾਏ ਹੋਏ ਨੇ ਯੂਨੀਵਰਸਿਟੀ 'ਚ। ਆਜੋ ਤੁਹਾਨੂੰ ਦਿਖਾ ਦਿੰਦੇ ਹਾਂ। ਜਿਵੇਂ ਆਪਣੇ ਪਹਿਲਾਂ ਦੋ ਵੀਲਾ ਇੰਜਣ ਹੁੰਦਾ ਸੀਗਾ, ਇਹ ਦੇਖੋ, ਉਵੇਂ ਜੁਕਰੀ ਬੋਰ ਹੁੰਦਾ ਸੀਗਾ, ਉਹ ਦਿਖਾਇਆ ਹੋਇਆ ਹੈਗਾ। ਤੇ ਇਹ ਦੇਖ ਸਕਦੇ ਆ ਆਪਣਾ ਛੋਟਾ ਜਿਹਾ ਬੱਚਾ ਚਲਾ ਰਿਹਾ ਹੈਗਾ, ਦੇਖੋ ਪਾਣੀ ਚੱਲ ਰਿਹਾ ਹੈਗਾ ਥੱਲੋਂ ਚੱਕ ਕੇ ਉੱਪਰੋਂ, ਜਿਵੇਂ ਧਰਤੀ ਹੇਠੋਂ ਪਾਣੀ ਚੱਕ ਕੇ ਜਦੋਂ ਪਾਣੀ ਉੱਪਰ ਹੁੰਦੇ ਸੀ ਉਵੇਂ ਜੋਕਰ। ਤੇ ਇੱਕ ਜੰਤਰ ਇੱਧਰ ਲੱਗਿਆ ਹੋਇਆ ਪਾਣੀ ਦਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ ਇਹ ਜਿਵੇਂ ਆਪਾਂ ਨਲਕਾ ਗੇੜਦੇ ਹੁੰਦੇ ਹਾਂ, ਉਹ ਗੇੜਨ ਵਾਲਾ ਆ ਗਿਆ ਦੇਖੋ। ਤੇ ਇਹ ਵੀ ਪਾਣੀ ਮਤਲਬ ਕਿ ਉੱਪਰ ਵੱਲ, ਜਦੋਂ ਉੱਪਰ ਪਾਣੀ ਹੁੰਦੇ ਸੀਗੇ ਉਹ ਨਲਕਾ ਵਿੱਚ ਕੁੱਤਾ ਪੰਪ ਵੀ ਕਹਿ ਦਿੰਦੇ ਸੀ, ਬਹੁਤ ਸਾਰੇ ਪੰਪ ਪੁਰਾਣੇ ਹੁੰਦੇ ਸੀ। ਇਹ ਉਹੀ ਮਾਡਲ ਆ ਜਿਹੜਾ ਪੰਜਾਬ ਦੇ ਵਿੱਚ ਸਿੰਚਾਈ ਪਹਿਲਾਂ ਤੋਂ ਚੱਲ ਰਹੀ ਹੈਗੀ, ਹੁਣ ਵੀ ਚੱਲ ਰਹੀ ਆ ਬਹੁਤ ਬਹੁਤ ਜਗ੍ਹਾ 'ਤੇ। ਤੇ ਆਹ ਦੇਖ ਸਕਦੇ ਹੋ ਕਿਸਾਨ ਭਰਾਵੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੇ ਇਹ ਮੇਲਾ ਤੁਹਾਨੂੰ ਲੁਧਿਆਣੇ ਦਾ ਮੇਲਾ ਸੀਗਾ ਆਪਣਾ ਜਿਹੜਾ ਚੌਵੀ ਤੇ ਪੱਚੀ ਤਰੀਕ ਦਾ ਸੀਗਾ। ਵੀਡੀਓ ਲੰਬੀ ਕਾਰਨ ਆਪਾਂ ਸਾਰੀ ਵੀਡੀਓ ਨਹੀਂ ਦਿਖਾ ਸਕਦੇ, ਤੇ ਅੱਗੇ ਇੱਕ ਵੀਡੀਓ ਆਪਾਂ ਹੋਰ ਦੇਵਾਂਗੇ ਤੁਹਾਨੂੰ, ਜਿਹਦੇ ਵਿੱਚ ਪਸ਼ੂਆਂ ਦਾ ਮੇਲਾ ਸੀਗਾ ਜਿਹੜਾ ਪ- ਪਸ਼ੂਆਂ ਦੇ ਕ- ਆਪਾਂ ਗਏ ਸੀ ਉੱਧਰ, ਤੇ ਉਹ ਵੀ ਤੁਹਾਨੂੰ ਦੇਵਾਂਗੇ। ਤੇ ਧੰਨਵਾਦ ਦੋਸਤੋ, ਧੰਨਵਾਦ ਜੀ ਸਾਰਿਆਂ ਦਾ।